ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਮੂਲੀ ਦਾ ਤੇ ਮਿਰਚ ਦਾ ਅਚਾਰ ਬਣਾਵਾਂਗੇ, ਜੋ ਕਿ ਬਹੁਤ ਹੀ ਵਧੀਆ ਤੇ ਟੇਸਟੀ ਅਚਾਰ ਬਣਦਾ ਹੈ ਇਸ ਤਰ੍ਹਾਂ, ਤੇ ਬਹੁਤ ਹੀ ਛੇਤੀ ਵੀ ਬਣ ਜਾਂਦਾ ਆ। ਤੁਸੀਂ ਇਸ ਨੂੰ ਪਰੌਠੇ ਨਾਲ, ਰੋਟੀ ਨਾਲ, ਜਿਸ ਨਾਲ ਵੀ ਖਾਣਾ ਚਾਹੁੰਦੇ ਆ, ਸਾਗ ਦੇ ਨਾਲ ਤਾਂ ਬਹੁਤ ਹੀ ਵਧੀਆ ਲੱਗਦਾ ਇਹ ਅਚਾਰ, ਤੇ ਬਣ ਵੀ ਬਹੁਤ ਛੇਤੀ ਜਾਂਦੇ ਆ। ਜੋ ਆਪਾਂ ਅਚਾਰ ਬਣਾਉਂਦੇ ਆ, ਬਹੁਤ ਹੀ ਟੇਸਟੀ ਅਚਾਰ ਬਣਦਾ ਇਹ। ਮੂਲੀ ਦਾ ਤੇ ਮਿਰਚਾਂ ਦਾ ਅਚਾਰ ਬਣਾਵਾਂਗੇ, ਜਿਹੜਾ ਬਹੁਤ ਹੀ ਛੇਤੀ ਬਣ ਜਾਂਦਾ। ਆਪਾਂ ਹੁਣੇ ਹੀ ਇਸ ਨੂੰ ਜਿਹੜਾ ਹੈ ਬਣਾ ਕੇ ਖਾ ਸਕਦੇ ਆ, ਤੇ ਬਹੁਤ ਹੀ ਵਧੀਆ ਜਿਹੜਾ ਇਹ ਅਚਾਰ ਬਣਦਾ ਆ ਤੇ ਬਹੁਤ ਹੀ ਟੇਸਟੀ ਵੀ ਬਣਦਾ ਆ। ਤੇ ਇਹਦੇ ਲਈ ਆਪਾਂ ਅਚਾਰ ਬਣਾਉਣ ਲਈ ਆਪਾਂ ਥੋੜਾ ਹੀ ਬਣਾਵਾਂਗੇ, ਕਿਉਂਕਿ ਇਹ ਬਸ ਜਿੱਦਾਂ ਪੰਜ ਛੇ ਦਿਨ ਇਹ ਤੁਸੀਂ ਇੱਕ ਹਫ਼ਤੇ ਲਈ ਬਣਾਓ ਤੇ ਖਾ ਲਓ ਤਾਜ਼ਾ ਤਾਜ਼ਾ। ਤੇ ਅਚਾਰ ਬਣਾਉਣ ਲਈ ਆਪਾਂ ਇਹ ਮੂਲੀਆਂ ਲੈ ਲਈਆਂ ਦੋ, ਤੇ ਇਹਨਾਂ ਨੂੰ ਆਪਾਂ ਲਿਆ ਧੋ, ਚੰਗੀ ਤਰ੍ਹਾਂ ਨਾਲ ਧੋ ਲਿਆ। ਛਿੱਲ ਕੇ ਆਪਾਂ ਇਹਨਾਂ ਨੂੰ ਧੋਵਾਂਗੇ ਨਹੀਂ। ਮਿਰਚਾਂ ਜਿਹੜੀਆਂ ਇਹਨਾਂ ਨੂੰ ਵੀ ਆਪਾਂ ਧੋ ਕੇ ਥੋੜ੍ਹੀ ਜਿਹੀ ਮੈਂ ਧੁੱਪ ਲਵਾ ਲਈ ਆ, ਪਾਣੀ ਜਿਹਾ ਇਹਨਾਂ ਦਾ ਸੁੱਕ ਗਿਆ, ਤੇ ਥੋੜਾ ਜਿਹਾ ਮੈਂ ਪਾਉਂਗੀ ਵਿੱਚ ਅਦਰਕ। ਤੇ ਇਹਨਾਂ ਨੂੰ ਹੁਣ ਆਪਾਂ ਜਿਹੜਾ ਆ ਮੂਲੀਆਂ ਨੂੰ ਜਿਹੜਾ ਆ ਆਪਾਂ ਕੱਟ ਛਿੱਲ ਲਾਂਗੇ। ਛਿੱਲ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਆ ਮੂਲੀਆਂ ਨੂੰ। ਜੇ ਤੁਸੀਂ ਛਿੱਲ ਕੇ ਧੋਣੀਆਂ ਆ ਤੇ ਫੇਰ ਤੁਸੀਂ ਇਹਨਾਂ ਨੂੰ ਥੋੜ੍ਹੀ ਜਿਹੀ ਧੁੱਪ ਲਵਾ ਲਓ, ਤੇ ਹੁਣ ਵੈਸੇ ਇਹਨਾਂ ਨੂੰ ਧੁੱਪ ਲਵਾਉਣ ਦੀ ਲੋੜ ਨਹੀਂ ਹੈ। ਮੂਲੀਆਂ ਨੂੰ ਜਿਹੜਾ ਆ ਆਪਾਂ ਹੁਣ ਜਿਹੜਾ ਛਿੱਲ ਲਿਆ ਆ, ਤੇ ਇਹਨਾਂ ਨੂੰ ਹੁਣ ਆਪਾਂ ਬਿਲਕੁਲ ਪਾਣੀ ਨਹੀਂ ਹੈਗਾ, ਸੋ ਤੁਸੀਂ ਕੱਪੜੇ ਨਾਲ ਵੀ ਸੁਕਾ ਸਕਦੇ ਆ। ਤੇ ਆਪਾਂ ਇਹਨਾਂ ਨੂੰ ਪਹਿਲਾਂ ਸੁਕਾ ਲਿਆ ਆ, ਮੂਲੀ ਨੂੰ ਪਾਣੀ ਬਿਲਕੁਲ ਨਹੀਂ ਹੈਗਾ। ਤੇ ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲੰਬੇ ਪੀਸਾਂ ਵਿੱਚ ਕੱਟ ਲਾਂਗੇ ਮੂਲੀਆਂ ਨੂੰ। ਤੁਸੀਂ ਗੋਲ ਕੱਟਣੀ ਗੋਲ ਕੱਟ ਸਕਦੇ ਆ, ਜੇ ਲੰਬੀਆਂ ਕੱਟਣੀਆਂ ਤਾਂ ਲੰਬੀਆਂ ਕੱਟ ਲਓ। ਤੇ ਆਪਾਂ ਇਹਨਾਂ ਨੂੰ ਛੋਟੇ ਛੋਟੇ ਲੰਬੇ ਪੀਸਾਂ ਵਿੱਚ, ਐਸਾ ਛੋਟੇ ਪੀਸਾਂ 'ਚ ਕੱਟਾਂਗੇ। ਤੇ ਹੁਣ ਆਪਾਂ ਜਿਹੜਾ ਆ ਅਦਰਕ ਸੀ, ਇਹਨੂੰ ਵੀ ਛਿੱਲ ਕੇ ਤਾਂ ਆਪਾਂ ਧੋ ਕੇ ਸੁਕਾ ਲਿਆ ਆ, ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਇਹਨੂੰ ਵੀ ਹੁਣ ਆਪਾਂ ਛੋਟੇ ਛੋਟੇ ਲੰਬੇ ਲੰਬੇ ਜਿਹੇ ਪੀਸ ਕੱਟ ਲਾਂਗੇ। ਤੁਸੀਂ ਜਿਸ ਤਰ੍ਹਾਂ ਦੇ ਵੀ ਕੱਟਣੇ ਚਾਹੁੰਦੇ ਆ ਉਸ ਤਰ੍ਹਾਂ ਦੇ ਕੱਟ ਲਓ। ਇਹਨਾਂ ਨੂੰ ਵੀ ਹੁਣ ਆਪਾਂ ਛੋਟੇ ਪੀਸਾਂ 'ਚ ਕੱਟ ਲਾ। ਅਦਰਕ ਜਿਹੜਾ ਆ ਇਹ ਵੀ ਆਪਾਂ ਕੱਟ ਲਿਆ ਹੈ, ਲੰਬਾ ਲੰਬਾ ਜਿਹਾ ਕੱਟ ਲਿਆ ਆ, ਤੇ ਇਹਨਾਂ ਨੂੰ ਆਪਾਂ ਕੱਲੇ ਕੱਲੇ ਜਿਹੇ ਪੀਸ ਕਰ ਦਾਂਗੇ। ਇਹ ਵੀ ਆਪਾਂ ਪਤਲਾ ਪਤਲਾ ਬਰੀਕ ਬਰੀਕ ਇਸ ਤਰ੍ਹਾਂ ਦੇ ਪੀਸ ਜਿਹੜੇ ਆ ਕੱਟੇ ਆ। ਤੇ ਮਿਰਚਾਂ ਜਿਹੜੀਆਂ ਆ ਇਹਨਾਂ ਦੀਆਂ ਵੀ ਡੰਡੀਆਂ ਆਪਾਂ ਤੋੜ ਲਈਆਂ, ਤੇ ਇਹਨਾਂ ਨੂੰ ਆਪਾਂ ਚੀਰਾ ਦੇ ਲਾਂਗੇ, ਕਿਉਂਕਿ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਚੀਰਾ ਦੇ ਲਾਂਗੇ। ਦੋ ਦੋ ਪੀਸ ਨਹੀਂ ਕਰਨੇ ਹੈਗੇ ਆਪਾਂ, ਬਸ ਇਸ ਤਰ੍ਹਾਂ ਚੀਰਾ ਦੇਣਾ ਇਹਨਾਂ ਨੂੰ। ਮਿਰਚਾਂ ਨੂੰ ਵੀ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਚੀਰ ਤੇ, ਤਾਂ ਕਿ ਜਿਹੜਾ ਇਹਨਾਂ 'ਚ ਮਸਾਲਾ ਜਿਹੜਾ ਆ ਉਹ ਭਰ ਜਾਊਗਾ। ਜੇ ਤੁਸੀਂ ਬੀਜ ਕੱਢਣਾ ਚਾਹੁੰਦੇ ਆ ਕੱਢ ਸਕਦੇ ਆ। ਚੀਰਦੇ ਚੀਰਦੇ ਜਿੰਨੇ ਕੁ ਬੀਜ ਨਿਕਲ ਜਾਣਗੇ ਉਨੇ ਕੁ ਆਪਾਂ ਕੱਢਾਂਗੇ, ਸਾਰੇ ਬੀਜ ਨਹੀਂ ਕੱਢਾਂਗੇ। ਇਹਨਾਂ ਨੂੰ ਇਸ ਤਰ੍ਹਾਂ ਚੀਰਾ ਦੇ ਲੈਣਾ।
ਮਿਰਚਾਂ ਜਿਹੜੀਆਂ ਆ, ਇਹਨਾਂ ਨੂੰ ਵੀ ਆਪਾਂ ਚੀਰਾ ਦੇ ਲਿਆ ਸਾਰੀਆਂ ਨੂੰ, ਤੇ ਹੁਣ ਇਹਨਾਂ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਪਾ ਲੈਂਦੇ ਆ, ਮੂਲੀਆਂ ਨੂੰ ਵੀ ਤੇ ਅਦਰਕ ਨੂੰ ਵੀ ਤੇ ਮਿਰਚਾਂ ਨੂੰ ਵੀ। ਇਹਨਾਂ ਨੂੰ ਆਪਾਂ ਇੱਕ ਬਾਉਲ 'ਚ ਸਾਰਿਆਂ ਨੂੰ ਪਾ ਲੈਂਦੇ ਆ। ਜੇ ਤੁਸੀਂ ਇਸ ਤਰ੍ਹਾਂ ਧੁੱਪ ਲਵਾਉਣੀ ਆ ਥੋੜੀ ਬਹੁਤੀ ਤਾਂ ਲਵਾ ਸਕਦੇ ਆ, ਕਿਉਂਕਿ ਆਪਾਂ ਜ਼ਿਆਦਾ ਨਹੀਂ ਬਣਾਉਣਾ, ਇਸ ਕਰਕੇ ਇਹਨੂੰ ਜ਼ਿਆਦਾ ਧੁੱਪ ਲਵਾਉਣ ਦੀ ਲੋੜ ਨਹੀਂ ਹੈਗੀ। ਥੋੜ੍ਹਾ ਜਿਹਾ ਬੀਜ ਨਿਕਲ ਗਿਆ, ਇਹ ਆਪਾਂ ਇਸ ਤਰ੍ਹਾਂ ਹੀ ਰਹਿਣ ਦਾਂਗੇ। ਤੇ ਹੁਣ ਆਪਾਂ ਬਣਾਵਾਂਗੇ ਜੀ ਮਸਾਲਾ। ਅਚਾਰ ਦਾ ਜਿਹੜਾ ਮੇਨ ਹੁੰਦਾ ਆ, ਉਹ ਤਾਂ ਮਸਾਲਾ ਹੀ ਹੁੰਦਾ। ਮਸਾਲੇ ਦੇ ਨਾਲ ਹੀ ਜਿਹੜਾ ਆ ਆਪਣਾ ਅਚਾਰ ਜਿਹੜਾ ਵਧੀਆ ਬਣੂਗਾ। ਤੇ ਹੁਣ ਆਪਾਂ ਇਹ ਲਈ ਮਸਾਲਾ ਬਣਾਉਣੇ ਆ। ਮਸਾਲਾ ਬਣਾਉਣ ਲਈ ਮੈਂ ਜਿਹੜਾ ਹੈਗਾ ਇੱਕ ਆਪਾਂ ਇੱਕ ਚਮਚ ਜੀਰੇ ਦਾ ਲਿਆ ਆ, ਤੇ ਇੱਕ ਹੀ ਚਮਚਾ ਮੈਂ ਸਾਬਤਾ ਧਨੀਆ ਲਿਆ ਆ, ਤੇ ਇੱਕ ਚਮਚਾ ਲਿਆ ਜਿਹੜਾ ਆ ਸੌਂਫ ਦਾ, ਤੇ ਅੱਧਾ ਕੁ ਪੌਣਾ ਚਮਚਾ ਜਿਹੜਾ ਆ ਮੇਥੇ ਲਏ ਆ। ਆਪਾਂ ਮੇਥੇ ਲਏ ਆ, ਮੇਥੀ ਨਹੀਂ ਲਈ, ਛੋਟੀ ਮੇਥੀ ਹੁੰਦੀ ਆ ਉਹ ਨਹੀਂ ਲਈ, ਮੇਥੇ ਲਏ ਆ। ਤੇ ਇਹਨਾਂ ਨੂੰ ਹੁਣ ਆਪਾਂ ਭੁੰਨਦੇ ਆ। ਤੇ ਆਪਾਂ ਇੱਧਰ ਪੈਨ ਲੈ ਲਿਆ ਜੀ, ਗੈਸ ਨੂੰ ਆਪਾਂ ਕਰ ਲਿਆ ਔਨ ਤੇ ਸਲੋ ਗੈਸ ਰੱਖਾਂਗੇ ਤਾਂ ਕਿ ਆਪਣੇ ਜਿਹੜੇ ਮਸਾਲੇ ਆ ਉਹ ਜਲ ਨਾ ਜਾਣ। ਨਹੀਂ ਤਾਂ ਗੈਸ ਨੂੰ ਪਹਿਲਾਂ ਬੰਦ ਹੀ ਕਰ ਲਓ। ਤੇ ਆਪਾਂ ਜਿਹੜੇ ਮਸਾਲੇ ਲਏ ਆ ਸਾਰੇ, ਸੌਂਫ ਲਈ ਆ, ਇਹਨੂੰ ਪਾ ਦਾਂਗੇ, ਧਨੀਆ ਪਾ ਦਾਂਗੇ, ਜੀਰਾ ਪਾ ਦਾਂਗੇ ਤੇ ਮੇਥੇ ਪਾ ਦਾਂਗੇ। ਇਹ ਸਾਰੇ ਮਸਾਲੇ ਜਿਹੜੇ ਆ ਆਪਾਂ ਵਿੱਚ ਪਾ ਦਾਂਗੇ। ਇਹਦੇ ਵਿੱਚ ਆਪਾਂ ਹੋਰ ਥੋੜੇ ਮਸਾਲੇ ਪਾਵਾਂਗੇ। ਅੱਧਾ ਕੁ ਚਮਚਾ ਜਿਹੜਾ ਮੈਂ ਸਰੋਂ ਦਾ ਪਾਇਆ, ਕਾਲੀ ਸਰੋਂ ਜਿਹੜੀ ਹੁੰਦੀ ਆ ਆਪਣੀ ਸਾਗ ਵਾਲੀ ਜਿਹੜੀ ਸਰੋਂ ਹੁੰਦੀ ਆ, ਉਹ ਪਾਇਆ ਅੱਧਾ ਕੁ ਚਮਚਾ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਊਗਾ। ਚਮਚਾ ਮੈਂ ਇਹਦੇ ਵਿੱਚ ਰਾਈ ਦਾ ਪਾਉਂਗੀ, ਮੇਰੇ ਕੋਲ ਆਹ ਵਾਲੀ ਕਾਲੀ ਰਾਈ ਆ, ਇਹ ਪਾਉਂਗੀ। ਇਹਦੇ ਨਾਲ ਇਹਦੇ ਵਿੱਚ ਬਹੁਤ ਖੱਟਾ ਟੇਸਟ ਆਊਗਾ। ਇਹ ਅਚਾਰਾਂ ਵਾਲੀ ਰਾਈ ਆ, ਇਹ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਜਿਹੜਾ ਆਪਾਂ ਭੁੰਨ ਲੈਂਦੇ ਆ। ਅੱਠ ਦਸ ਜਿਹੜੀਆਂ ਮੈਂ ਕਾਲੀਆਂ ਮਿਰਚਾਂ ਪਾਤੀਆਂ, ਇਹਨਾਂ ਨੂੰ ਵੀ ਵਿੱਚੇ ਆਪਾਂ ਸਾਰੇ ਮਸਾਲੇ ਜਿਹੜੇ ਇਹ ਭੁੰਨ ਲਾਂਗੇ। ਤੁਸੀਂ ਆਪਣੇ ਅਚਾਰ ਦੇ ਹਿਸਾਬ ਨਾਲ ਮਸਾਲੇ ਪਾ ਸਕਦੇ ਆ। ਇਸ ਤਰ੍ਹਾਂ ਤੁਸੀਂ ਮਸਾਲਾ ਬਣਾ ਕੇ ਵੀ ਰੱਖ ਸਕਦੇ ਆ ਕਿ ਜਿਸ ਲਈ ਤੁਸੀਂ ਇੱਕਦਮ ਅਚਾਰ ਬਣਾਉਣਾ ਆ, ਤੁਸੀਂ ਉਸੇ ਟਾਈਮ ਵੀ ਇਹ ਬਣਾ ਕੇ ਖਾ ਸਕਦੇ ਆ, ਮਸਾਲਾ ਬਣਿਆ ਹੋਊਗਾ ਤਾਂ। ਇਹਨੂੰ ਹੁਣ ਆਪਾਂ ਜਾਲਣਾ ਨਹੀਂ, ਨਾ ਜ਼ਿਆਦਾ ਹੀ ਭੁੰਨਣਾ ਆ, ਥੋੜ੍ਹਾ ਆਪਾਂ ਇਹਨੂੰ ਰੋਸਟ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀ ਆ ਖੁਸ਼ਬੂ ਆ ਬਹੁਤ ਵਧੀਆ ਆਵੇ ਤੇ ਮਸਾਲਾ ਵੀ ਜਿਹੜਾ ਫਿਰ ਆਪਣਾ ਖਰਾਬ ਨਹੀਂ ਹੁੰਦਾ। ਥੋੜ੍ਹਾ ਜਿਹਾ ਚਿਰ ਇਹਨੂੰ ਭੁੰਨਾਂਗੇ, ਸਲੋ ਗੈਸ ਤੇ ਇਹਨੂੰ ਸੇਕ ਲਵਾਵਾਂਗੇ। ਜਿਸਲੇ ਥੋੜ੍ਹੀ ਥੋੜ੍ਹੀ ਖੁਸ਼ਬੂ ਜਿਹੀ ਆਉਣ ਲੱਗ ਪਈ, ਉਸ ਲਈ ਆਪਾਂ ਗੈਸ ਨੂੰ ਜਿਹੜਾ ਬੰਦ ਕਰ ਦਾਂਗੇ, ਕਿਉਂਕਿ ਪੈਨ ਵੀ ਗਰਮ ਹੋਣਾ ਆ ਤੇ ਫਿਰ ਉਹਦੀ ਹੀਟ ਦੇ ਨਾਲ ਹੀ ਇਹਨੇ ਜਿਹੜਾ ਆ ਹੋ ਜਾਣਾ ਤੇ ਫਿਰ ਠੰਡਾ ਵੀ ਹੋ ਜਾਊਗਾ ਨਾਲ ਹੀ।
ਮਸਾਲੇ ਦੇਖੋ ਆਪਣੇ ਜਿਹੜੇ ਆ ਭੁੱਜ ਗਏ ਆ, ਥੋੜੇ ਥੋੜੇ ਜਿਹਾ ਟਪਕਣ ਲੱਗ ਗਏ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੱਤਾ। ਬਹੁਤ ਜ਼ਿਆਦਾ ਮਸਾਲੇ ਨਹੀਂ ਭੁੰਨਣੇ। ਤੇ ਹੁਣ ਇਹਨਾਂ ਨੂੰ ਹੁਣ ਆਪਾਂ ਠੰਡਾ ਕਰ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਪੀਸਾਂਗੇ। ਜਿਹੜਾ ਆ ਥੋੜਾ ਜਿਹਾ ਤੇਲ ਗਰਮ ਕਰਾਂਗੇ, ਸਰੋਂ ਦਾ ਤੇਲ ਆ, ਆਪਾਂ ਇਹਦਾ ਧੂਆਂ ਕੱਢ ਕੇ ਫਿਰ ਵਿੱਚ ਪਾਵਾਂਗੇ। ਥੋੜਾ ਜਿਹਾ ਆਪਾਂ ਤੇਲ ਪਾਵਾਂਗੇ, ਜ਼ਿਆਦਾ ਤੇਲ ਨਹੀਂ ਪਾਉਣਾ ਕਿਉਂਕਿ ਆਪਣੀਆਂ ਮਿਰਚਾਂ ਵੀ ਆ ਤੇ ਫਿਰ ਹੀ ਉਹਨਾਂ ਦੇ ਵਿੱਚ ਜਿਹੜਾ ਮਸਾਲਾ ਹੈ ਰਚੂਗਾ। ਆਪਾਂ ਥੋੜਾ ਤੇਲ ਇਹਨੂੰ ਹੁਣ ਆਪਾਂ ਧੂਆਂ ਕੱਢ ਕੇ ਗਰਮ ਕਰਕੇ ਤੇ ਇਹਨੂੰ ਠੰਡਾ ਕਰ ਲਾਂਗੇ। ਮਸਾਲਾ ਜਿਹੜਾ ਆਪਣਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ। ਇਹਨੂੰ ਹੁਣ ਆਪਾਂ ਦਰੜਾ ਫਰੜਾ ਜਿਹਾ ਪੀਸਾਂਗੇ, ਬਹੁਤ ਜ਼ਿਆਦਾ ਬਰੀਕ ਨਹੀਂ ਆਪਾਂ ਇਹਨੂੰ ਕਰਨਾ ਹੈਗਾ, ਦਰੜ ਫਰੜ ਜਿਹਾ ਹੀ ਆਪਾਂ ਇਹਨੂੰ ਪੀਸ ਕੇ ਤਿਆਰ ਕਰਾਂਗੇ। ਮਸਾਲਾ ਦੇਖੋ ਜੀ ਆਪਾਂ ਪੀਸ ਲਿਆ ਆ, ਇੱਕ ਦਰੜਾ ਜਿਹਾ ਆਪਾਂ ਪੀਸਿਆ, ਨਾ ਬਹੁਤ ਤੇ ਨਾ ਜ਼ਿਆਦਾ ਬਹੁਤ ਮੋਟਾ। ਇਸ ਤਰ੍ਹਾਂ ਵਿੱਚ ਜਿਹੜਾ ਥੋੜਾ ਥੋੜਾ ਜਿਹਾ ਰਹਿਣਾ ਚਾਹੀਦਾ ਆ ਤਾਂ ਕਿ ਇਹਦਾ ਟੇਸਟ ਜਿਹੜਾ ਵਧੀਆ ਆਵੇ। ਇਹਨੂੰ ਤੁਸੀਂ ਇਸ ਤਰ੍ਹਾਂ ਜ਼ਿਆਦਾ ਬਣਾ ਕੇ ਰੱਖ ਸਕਦੇ ਆ, ਜਦੋਂ ਤੁਸੀਂ ਅਚਾਰ ਬਣਾਉਣਾ ਆ ਉਸੇ ਟਾਈਮ ਇਹਨੂੰ ਪਾ ਲਓ। ਇਹਨੂੰ ਹੁਣ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਆਪਾਂ ਹੁਣ ਲੈਂਦੇ ਆ ਜੀ ਆਪਣੇ ਜਿਹੜਾ ਅਚਾਰ ਬਣਾ। ਇਹਦੇ ਵਿੱਚ ਆਪਾਂ ਲੂਣ ਪਾ ਦਿੰਨੇ ਆ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਜਿਹੜਾ ਆ ਲੂਣ ਪਾ ਲਓ, ਜਿੰਨਾ ਕੁ ਤੁਸੀਂ ਲੂਣ ਪਾਉਣਾ, ਜਿੰਨੀ ਕੁ ਤੁਹਾਡੇ ਕੋਲ ਸਮਾਨ ਆ ਆਪਣਾ ਉਨਾ ਕੁ ਆਪਾਂ ਲੂਣ ਪਾ। ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਕੌੜੀ ਨਹੀਂ ਹੈਗੀ ਇਹ ਇੰਨੀ, ਤੇ ਇਹਦੇ ਨਾਲ ਜਿਹੜਾ ਕਲਰ ਵੀ ਵਧੀਆ ਆਊਗਾ ਤਾਂ ਟੇਸਟ ਵੀ ਵਧੀਆ ਆਉਂਦਾ ਆ। ਤੇ ਥੋੜ੍ਹਾ ਪਾਉਂਗੀ ਜੀ ਚਾਟ ਮਸਾਲਾ, ਅੱਧੇ ਤੋਂ ਵੀ ਥੋੜਾ ਚਮਚਾ, ਤੇ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਹਿੰਗ। ਹਿੰਗ ਜਿਹੜੀ ਆਪਣੀ ਡਾਈਜੈਸਟ ਲਈ ਵਧੀਆ ਹੁੰਦੀ ਆ। ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ, ਇੰਨੀ ਕੁ ਮੈਂ ਹਿੰਗ ਪਾਤੀ ਇਹਦੇ ਵਿੱਚ। ਜੇ ਤੁਸੀਂ ਪਾਉਣਾ ਚਾਹੁੰਦੇ ਪਾ ਲਓ, ਨਹੀਂ ਤੇ ਨਾ ਪਾਓ। ਤੇ ਬਾਕੀ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜੀ ਆਪਣੇ ਮਸਾਲੇ। ਮਸਾਲੇ ਤੁਸੀਂ ਆਪਣੇ ਦੇਖ ਕੇ ਪਾ ਲਓ ਜਿੰਨੇ ਕੁ ਪਾਉਣੇ ਆ। ਮਸਾਲੇ ਜਿਹੜੇ ਦੇਖੋ ਆਪਾਂ ਪਾਤੇ ਆ, ਜੇ ਤੁਸੀਂ ਸਾਰਾ ਪਾਉਣਾ ਚਾਹੁੰਦੇ ਸਾਰਾ ਪਾ ਲਓ। ਮਸਾਲਿਆਂ ਦੇ ਨਾਲ ਹੀ ਜਿਹੜਾ ਇਹ ਆਪਣਾ ਅਚਾਰ ਆ ਵਧੀਆ ਬਣੂਗਾ। ਮੈਂ ਸਾਰਾ ਮਸਾਲਾ ਜਿਹੜਾ ਇਹਦੇ ਵਿੱਚ ਪਾਤਾ ਤੇ ਥੋੜੀ ਜਿਹੀ ਮੈਂ ਇਹ 'ਚ ਹਲਦੀ ਪਾਉਂਗੀ, ਹਲਦੀ ਦੇ ਨਾਲ ਕਲਰ ਜਿਹੜਾ ਆ ਉਹ ਵਧੀਆ ਆਊਗਾ। ਤੇ ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਲੈਂਦੇ ਆ। ਆਪਾਂ ਸਿਰਕਾ ਪਾਵਾਂਗੇ, ਜਿੰਨਾ ਕੁ ਤੁਸੀਂ ਖੱਟਾ ਕਰਨਾ ਆ, ਇੱਕ ਚਮਚਾ ਪਾ ਲਓ, ਦੋ ਚਮਚੇ ਪਾ ਲਓ। ਮੈਂ ਦੋ ਕੁ ਚਮਚਿਆਂ ਦੇ ਹਿਸਾਬ ਨਾਲ ਇਹਦੇ ਵਿੱਚ ਜਿਹੜਾ ਆ ਸਿਰਕੇ ਦਾ, ਤੇ ਇੱਕ ਇਹਦੇ ਵਿੱਚ ਮੈਂ ਨਿੰਬੂ ਪਾਉਂਗੀ ਕਿਉਂਕਿ ਨਿੰਬੂ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਤੁਸੀਂ ਥੋੜਾ ਜ਼ਿਆਦਾ ਟਾਈਮ ਰੱਖਣਾ ਤੇ ਫਿਰ ਨਿੰਬੂ ਨਾ ਪਾਇਓ ਕਿਉਂਕਿ ਫਿਰ ਖਰਾਬ ਹੋ ਸਕਦਾ ਆ। ਤੇ ਮੈਂ ਇਹਦੇ ਵਿੱਚ ਥੋੜਾ ਜਿਹਾ ਨਿੰਬੂ ਪਾ ਦੂੰਗੀ, ਨਿੰਬੂ ਦੇ ਨਾਲ ਜਿਹੜਾ ਆ ਵਧੀਆ ਖਟਾਸ ਆਉਂਦੀ ਆ।
ਤੁਸੀਂ ਕੱਲਾ ਹੀ ਸਿਰਕਾ ਪਾਉਣਾ ਚਾਹੁੰਦੇ ਆ, ਕੱਲਾ ਸਿਰਕਾ ਪਾ ਦਿਓ। ਵਾਈਟ ਸਿਰਕਾ ਹੈ ਆਪਣੇ ਕੋ, ਜਿਹੜਾ ਆਪਣੇ ਕੋ ਵੈਜੀਟੇਰੀਅਨ ਵਾਈਟ ਸਿਰਕਾ ਹੁੰਦਾ, ਵਿਨੇਗਰ, ਉਹ ਆਪਾਂ ਇਹਦੇ ਵਿੱਚ ਪਾਇਆ ਹੈ। ਜਿੰਨਾ ਕੁ ਖੱਟਾ ਕਰਨਾ ਉਸ ਹਿਸਾਬ ਨਾਲ ਪਾ ਲਓ, ਕਿਉਂਕਿ ਸਿਰਕਾ ਪਾਉਣ ਦੇ ਨਾਲ ਫਿਰ ਇਹ ਖਰਾਬ ਨਹੀਂ ਹੁੰਦਾ ਹੈਗਾ। ਤੇ ਆਪਾਂ ਥੋੜਾ ਜਿਹਾ ਸਿਰਕਾ ਪਾਤਾ ਤੇ ਇਹਨੂੰ ਹੁਣ ਆਪਾਂ ਮਿਕਸ ਕਰ ਲਾਂਗੇ। ਬਹੁਤ ਹੀ ਟੇਸਟੀ ਜਿਹੜਾ ਇਹ ਅਚਾਰ ਬਣਦਾ ਆ। ਇਹਦੇ ਵਿੱਚ ਆਪਾਂ ਤੇਲ ਪਾਵਾਂਗੇ, ਕਿਉਂਕਿ ਫਿਰ ਇਹ ਜਿਹੜਾ ਮਸਾਲਾ ਆ ਚੰਗੀ ਤਰ੍ਹਾਂ ਦੇ ਨਾਲ ਅਚਾਰ ਦੇ ਵਿੱਚ ਜਿਹੜਾ ਆ ਰਚ ਜਾਊਗਾ। ਹਲਦੀ ਥੋੜੀ ਜਿਹੀ ਘੱਟ ਆ, ਮੈਂ ਥੋੜੀ ਜਿਹੀ ਹਲਦੀ ਹੋਰ ਪਾਉ। ਤੇਲ ਜਿਹੜਾ ਆ ਆਪਣਾ ਠੰਡਾ ਹੋ ਗਿਆ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਨਾਲ ਆਪਾਂ ਕਰ ਲੈਣਾ ਜੀ ਮਿਕਸ। ਪਾਣੀ ਵਾਲਾ ਜਿਹੜਾ ਆ ਆਪਣਾ ਚਮਚਾ ਜਾਂ ਹੱਥ ਬਿਲਕੁਲ ਨਹੀਂ ਲੱਗਣੇ ਚਾਹੀਦੇ। ਇਹ ਦਸ ਪੰਦਰਾਂ ਦਿਨ ਅਚਾਰ ਜਿਹੜਾ ਆ ਖਰਾਬ ਨਹੀਂ ਹੋਊਗਾ। ਵੈਸੇ ਤਾਂ ਨਹੀਂ ਹੋਊਗਾ ਇਹ ਖਰਾਬ, ਕਿਉਂਕਿ ਆਪਾਂ ਇਹਦੇ ਵਿੱਚ ਵਿਨੇਗਰ ਵੀ ਪਾਏ ਆ। ਜੇ ਤੁਸੀਂ ਜ਼ਿਆਦਾ ਟਾਈਮ ਲਈ ਬਣਾਉਣਾ ਤਾਂ ਫਿਰ ਇਹਨੂੰ ਧੁੱਪ ਲਵਾਉਣੀ ਪੈਂਦੀ ਆ। ਇਸ ਨੂੰ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਆ ਤਾਂ ਕਿ ਇਹ ਖਰਾਬ ਨਾ ਹੋਵੇ। ਇੱਕ ਹਫ਼ਤੇ ਲਈ, ਦਸ ਦਿਨ ਲਈ ਇਹ ਅਚਾਰ ਜਿਹੜਾ ਆ ਖਰਾਬ ਨਹੀਂ ਹੋਊਗਾ। ਤੇ ਹੁਣ ਆਪਾਂ ਇਹਦੀ ਅਚਾਰ ਦੇਖੋ ਕਿੰਨਾ ਵਧੀਆ ਜਿਹੜਾ ਆਪਣਾ ਬਣ ਗਿਆ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਆ। ਬਹੁਤ ਹੀ ਟੇਸਟੀ ਜਿਹੜਾ ਇਹ ਅਚਾਰ ਆ ਬਣਦਾ ਆ। ਅਦਰਕ ਆਪਾਂ ਪਾਇਆ, ਮਿਰਚ ਪਾਈ ਆ। ਦੇਖੋ ਕਿੰਨਾ ਵਧੀਆ ਜਿਹੜਾ ਅਚਾਰ ਬਣਿਆ। ਕਿੰਨਾ ਵਧੀਆ ਜਿਹੜਾ ਆਪਣਾ ਅਚਾਰ ਆ ਬਣ ਗਿਆ ਆ। ਤੇ ਇੰਸਟੈਂਟ ਅਚਾਰ ਜਿਹੜਾ ਆ ਇਹ ਇਸ ਤਰ੍ਹਾਂ ਬਹੁਤ ਹੀ ਛੇਤੀ ਬਣ ਜਾਂਦਾ ਆ ਤੇ ਤੁਸੀਂ ਇਸ ਨੂੰ ਹੁਣੇ ਹੀ ਖਾ ਸਕਦੇ ਆ। ਬਹੁਤ ਹੀ ਟੇਸਟੀ ਅਚਾਰ ਬਣਦਾ ਹੈ। ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਜਿਸ ਤਰ੍ਹਾਂ ਹੁਣ ਆਪਾਂ ਸਾਗ ਬਣਾਉਂਦੇ ਆ ਇਹਦੇ ਨਾਲ, ਤੇ ਬਹੁਤ ਹੀ ਵਧੀਆ ਅਚਾਰ ਬਣਦਾ ਇਸ ਤਰ੍ਹਾਂ। ਤੁਸੀਂ ਵੀ ਬਣਾਓ ਤੇ ਖਾਓ। ਵੀਡੀਓ ਨੂੰ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਸਾਡਾ ਮੂਲੀ ਦਾ, ਮਿਰਚ ਦਾ ਤੇ ਅਦਰਕ ਦਾ ਅਚਾਰ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ। ਬਹੁਤ ਹੀ ਟੇਸਟੀ ਅਚਾਰ ਬਣਦਾ ਆ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ। ਸਤਿ ਸ੍ਰੀ ਅਕਾਲ ਜੀ।